ਹਾਂ ਬਾਈ ਜੀ, ਤਿੰਨ ਵੱਛੀਆਂ ਵਿਕਾਊ ਆ ਜੀ। ਦੋ ਜਰਸੀ ਬਰੀਡ ਚ ਆ, ਇੱਕ ਐਰਸ਼ਾਇਰ ਚ ਕ੍ਰਾਸ ਹੋਈ ਲਾਲ ਡੱਬੀ ਵੱਛੀ। ਇਹਦੀ ਝੋਲੀ ਚੈੱਕ ਕਰੋ ਜੀ ਵੱਛੀ ਦੀ, ਥਣ ਲੇਵਾ ਬਹੁਤ ਟੌਪ ਦੀ ਖੁੱਲੀ ਝੋਲੀ ਹੈ ਜੀ, ਬਹੁਤ ਖੁੱਲਾ ਝੋਲ ਬਣਾਊਗੀ ਬਈ। ਆਹ ਵੱਛੀ ਦੀ ਬਹੁਤ ਸੋਹਣੀ ਝੋਲੀ ਹੈ ਜੀ, ਇੱਕ ਨੰਬਰ ਝੋਲੀ ਹੈ ਜੀ। ਚੈੱਕ ਕਰੋ ਜੀ ਥਣਾਂ ਦਾ ਸਾਈਜ਼ ਤੇ ਝੋਲੀ, ਅੱਧਾ ਬੱਕੀ ਦਿਖਾਉਂਦੀ ਹੈ ਜੀ। ਆਹ ਵੱਛੀ ਦੀ ਬਹੁਤ ਸੋਹਣੇ ਥਣ ਲੱਗੇ ਆ ਜੀ, ਕਰੋ ਜੀ। ਬਰੀਡ ਜਰਸੀ ਚ ਆ ਜੀ, ਪਿਓਰ ਜਰਸੀ ਬੱਚੀ ਹੈ ਜੀ, ਬੋਦੀ ਵਾਲੀ, ਬਿਲਕੁਲ ਛੋਟੇ ਛੋਟੇ ਕੰਨ ਆ। ਆਹ ਬੱਚੇ ਦੀ ਵੀਰੇ 7 ਕੁ ਮਹੀਨੇ ਉਮਰ ਆ, ਇਹਦੀ 5 ਮਹੀਨੇ ਆ ਜੀ, ਉਹਦੀ ਵੀ 4 4.5 ਮਹੀਨੇ ਉਮਰ ਆ। ਦੋ ਜਰਸੀ ਵੱਛੀਆਂ ਜੀ, ਇੱਕ ਐਰਸ਼ਾਇਰ ਚ ਕ੍ਰਾਸ ਆ ਲਾਲ ਡੱਬੀ, ਚਾਰ ਚਾਰ ਹੀ ਥਣ ਆ ਜੀ। ਤੇ ਤਿੰਨਾਂ ਦਾ ਮੁੱਲ ਬਈ ਬਿਲਕੁਲ ਜਾਇਜ਼ ਮੁੱਲ ਆ, 7-7 ਹਜ਼ਾਰ ਰੁਪਈਆ ਬੱਚੇ ਦਾ ਮੁੱਲ ਆ, 21,000 ਮੁੱਲ ਬਣਦਾ ਜੀ। ਤੇ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਮੌਕੇ ਤੇ।